ਸੱਚ ਹੈ ਜੀ, ਜਿਨ੍ਹਾਂ ਦੇ ਕੋਲ ਗੁਰੂ ਘਰ ਦੀ ਸੰਗਤ ਆ ਗਈ ਨਾ, ਸੱਚ ਵਿੱਚ ਜ਼ਿੰਦਗੀ ਨੂੰ ਰਸਤਾ ਮਿਲੇਗਾ ਹੀ ਮਿਲੇਗਾ, ਜ਼ਿੰਦਗੀ ਨੂੰ ਰਾਹ ਮਿਲੇਗਾ ਹੀ ਮਿਲੇਗਾ। ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਇਹੀ ਹੈ। ਅਖੀਰਲਾ ਬਚਨ ਜੀ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇਪਰਵਾਹ। ਕਹਿੰਦੇ ਜਿਹਨੂੰ ਉਹ ਬੇਪਰਵਾਹ ਬਖਸ਼ ਦਵੇ, ਇਹ ਪੋਹ ਦਾ ਮਹੀਨਾ ਉਹਨਾਂ ਦੇ ਲਈ ਸੁੱਖਾਂ ਭਰਿਆ, ਨਹੀਂ ਤੇ ਉੱਦਾਂ ਤੇ ਗੁਰਮੁਖ ਪਿਆਰਿਓ ਦੁੱਖ ਹੀ ਪਏ ਚੱਲਦੇ ਨੇ ਜੀ। ਆ ਬਾਹਰ ਤੇ ਗੁਰਮੁਖ ਪਿਆਰਿਓ ਜਿਹੜਾ ਐਨਵਾਇਰਮੈਂਟ ਹੈ ਨਾ ਬਾਹਰ ਵਾਲਾ, ਇਹ ਬਦਲਦਾ ਰਹਿਣਾ ਜੀ। ਇਹ ਵੈਦਰ ਹੈ ਜੀ, ਚੇਂਜ ਹੁੰਦਾ ਰਹਿਣਾ ਸਾਰਾ, ਹੈ ਨਾ। ਇਹ ਠੰਡ ਆਏਗੀ, ਗਰਮੀ ਆ ਜਾਏਗੀ, ਇਹ ਬਦਲਦਾ ਰਹਿਣਾ। ਪਰ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਦਾ ਮੌਸਮ ਨਹੀਂ ਬਦਲਣਾ ਚਾਹੀਦਾ। ਕਈ ਗੁਰਮੁਖ ਪਿਆਰਿਓ ਐਸੇ ਸੱਜਣ ਹੁੰਦੇ ਨੇ, ਆ ਠੰਡ ਕਿਤਨੀ ਹੈ ਨਾ, ਗੁਰਬਾਣੀ ਦਾ ਇੱਕ ਬਚਨ ਹੈ ਜੀ, ਝੱਖੜ ਝਾਂਗੀ ਮੀਂਹੋਂ ਵਰਸੈ ਭੀ ਗੁਰ ਦੇਖਣ ਜਾਈ। ਕਹਿੰਦੇ ਕਿਤਨਾ ਮੀਂਹ ਹੋਵੇ, ਕਿਤਨਾ ਝੱਖੜ ਪਿਆ ਝੁੱਲਦਾ ਹੋਵੇ, ਜਿਨ੍ਹਾਂ ਦਾ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਪਿਆਰ ਬਣ ਗਿਆ, ਉਹ ਕਦੇ ਸੰਗਤ ਨਹੀਂ ਜੇ ਛੱਡਦੇ। ਇੱਕ ਬਾਬਾ ਫਰੀਦ ਜੀ ਦਾ ਮੈਨੂੰ ਇੱਥੇ ਬਚਨ ਚੇਤੇ ਆਇਆ ਜੀ, ਬੜੇ ਪਿਆਰ ਦੇ ਨਾਲ ਕਿਰਪਾ ਕਰਕੇ ਆਪ ਜੀ ਸੁਣਿਓ। ਬਾਬਾ ਫਰੀਦ ਜੀ ਨਾ ਇੱਕ ਉਸ ਵਕਤ ਦੀ ਗਾਥਾ ਜਿਹੜੀ ਨਾ ਆਪਣੀ ਬਾਣੀ ਦੇ ਵਿੱਚ ਲਿਖਦੇ ਨੇ ਜੀ। ਕਹਿੰਦੇ ਨੇ ਜਦੋਂ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋਂ, ਚੱਲਾਂ ਤਾਂ ਭਿੱਜੇ ਕੰਬਲੀ ਰਾਹਾਂ ਤਾਂ ਟੁੱਟੈ ਨੇਹੋਂ। ਆ ਬਚਨ ਹੈ ਜੀ ਬਾਬਾ ਫਰੀਦ ਜੀ ਦਾ। ਇੱਥੇ ਬਾਬਾ ਫਰੀਦ ਜੀ ਨੇ ਉਸ ਮਾਹੌਲ ਨੂੰ ਦਰਸਾਇਆ ਜੀ। ਕਹਿਣ ਲੱਗੇ ਜਦੋਂ ਮੇਰੇ ਕੋਲ ਸਰਦੀ ਦੇ ਮੌਸਮ ਵਿੱਚ, ਬਰਸਾਤ ਦੇ ਮੌਸਮ ਵਿੱਚ ਇੱਕੋ ਹੀ ਕੱਪੜਾ ਸੀ ਜਿਹੜਾ ਮੈਂ ਉੱਤੇ ਓੜਦਾ ਸੀ, ਦੂਜਾ ਕੱਪੜਾ ਕੋਈ ਨਹੀਂ ਸੀ। ਇਹ ਗੁਰਮੁਖ ਪਿਆਰੇ ਇਹ ਉਦੋਂ ਹੁੰਦਾ ਜਦੋਂ ਘਰ ਵਿੱਚ ਅੱਤ ਦੀ ਗਰੀਬੀ ਹੋਵੇ ਜੀ। ਅਕਸਰ ਅਮੀਰਾਂ ਦੇ ਕੋਲ ਤੇ ਕੱਪੜੇ ਬਥੇਰੇ ਹੁੰਦੇ ਨੇ ਜੀ, ਕੱਪੜਿਆਂ ਦੀ ਘਾਟ ਤੇ ਗਰੀਬਾਂ ਕੋਲ ਹੈ ਜੀ। ਆ ਬਰਸਾਤਾਂ ਦੇ ਮੌਸਮ ਸ਼ੁਰੂ ਹੁੰਦੇ ਨੇ ਨਾ, ਤੇ ਗੁਰਮੁਖ ਪਿਆਰਿਓ ਚਿੰਤਾ ਤੇ ਗਰੀਬ ਬੰਦੇ ਨੂੰ ਹੁੰਦੀ, ਅਮੀਰ ਨੂੰ ਥੋੜੀ ਹੁੰਦੀ। ਗਰੀਬ ਬੰਦੇ ਨੂੰ ਬਰਸਾਤ ਦੇ ਵਿੱਚ ਚਿੰਤਾ ਹੋਏਗੀ, ਸਰਦੀ ਦੇ ਵਿੱਚ ਗਰੀਬ ਨੂੰ ਚਿੰਤਾ ਹੋਏਗੀ, ਅਮੀਰ ਨੂੰ ਕਾਹਦੀ ਚਿੰਤਾ ਜੀ? ਆ ਸਰਦੀ ਆਉਂਦੀ ਹੈ, ਉਹਨੇ ਆਪਣੀ ਕੁੱਲੀ ਨੂੰ ਗੁਰਮੁਖ ਪਿਆਰਿਓ ਆ ਤੱਪੜ ਉਹਨੇ ਲਾਣੇ ਸ਼ੁਰੂ ਕਰ ਦੇਣੇ ਨੇ, ਸਿਉਣਾ ਸ਼ੁਰੂ ਕਰ ਦੇਣਾ ਵੀ ਰਾਤ ਨੂੰ ਬੱਚਿਆਂ ਨੂੰ ਹਵਾ ਨਾ ਲੱਗ ਜਾਏ। ਕਿਤੇ ਨਾ ਕਿਤੇ ਕੱਪੜੇ ਮੰਗੇਗਾ, ਗਰਮ ਕੱਪੜੇ ਲੈ ਕੇ ਆਏਗਾ, ਅਮੀਰ ਨੇ ਥੋੜੀ ਕਿਤੇ ਜਾਣਾ। ਬਾਬਾ ਫਰੀਦ ਜੀ ਕਹਿੰਦੇ ਮੇਰੇ ਘਰ ਵਿੱਚ ਅੱਤ ਦੀ ਗਰੀਬੀ ਤੇ ਮੇਰੇ ਕੋਲ ਇੱਕ ਕੱਪੜਾ ਹੈ ਤੇ ਮੈਂ ਆਪਣੇ ਗੁਰੂ ਕੋਲ ਵੀ ਜਾਣਾ ਹੈ ਤੇ ਬਾਹਰ ਕਹਿੰਦੇ ਮੌਸਮ ਜਿਹੜਾ ਮੀਂਹ ਪਿਆ ਪੈਂਦਾ। ਬੜੇ ਪਿਆਰ ਨਾਲ ਸੁਣਿਓ, ਮੈਂ ਫਿਰ ਪੰਕਤੀਆਂ ਦੁਹਰਾ ਰਿਹਾ ਜੀ। ਗਲੀਏ ਚਿੱਕੜ, ਜਿਹੜੀ ਗਲੀ ਚੋਂ ਨਿਕਲ ਕੇ ਜਾਣਾ ਕਹਿੰਦੇ ਚਿੱਕੜ, ਗਲੀਏ ਚਿੱਕੜ ਦੂਰ ਘਰ, ਜਿਸ ਗੁਰੂ ਕੋਲ ਜਾਣਾ ਹੈ ਉਹਦਾ ਘਰ ਬੜੀ ਦੂਰ ਹੈ। ਥੋੜਾ ਜਿਹਾ ਹੋਰ ਸੌਖਾ ਕਰਦੇ, ਗੱਲ ਸਮਝ ਆ ਜਾਏਗੀ। ਮੰਨ ਲਓ ਜੀ ਆਪਾਂ ਇੱਥੇ ਗੁਰਦੁਆਰਾ ਸਾਹਿਬ ਆਉਣਾ ਹੈ ਤੇ ਕਿਸੇ ਦਾ ਘਰ ਹੋਵੇ ਜੀ ਮਾਡਲ ਟਾਊਨ, ਹੈ ਨਾ ਜੀ, ਮੰਨ ਲਓ 6-7 ਕਿਲੋਮੀਟਰ ਹੋ ਗਏ ਨਾ ਇੱਥੋਂ, ਤੇ ਉੱਥੋਂ ਗੁਰਮੁਖ ਪਿਆਰਿਓ ਪੈਦਲ ਆਣਾ ਹੋਵੇ ਤੇ ਜਿਹੜਾ ਰਸਤਾ ਵੀ ਕੱਚਾ ਹੋਵੇ ਤੇ ਚਿੱਕੜ ਹੋਵੇ ਜੀ, ਕੀਚੜ ਜਿਹੜਾ ਨਾ ਉਹ ਰਸਤੇ ਦੇ ਵਿੱਚ ਹੋਵੇ, ਬਰਸਾਤ ਹੁੰਦੀ ਹੋਵੇ ਤੇ ਕੱਪੜਾ ਇੱਕੋ ਹੀ ਹੋਵੇ ਜਿਹੜਾ ਉੱਪਰ ਓੜਨ ਵਾਸਤੇ ਤੇ ਦੂਜਾ ਕੱਪੜਾ ਕੋਈ ਨਾ ਹੋਵੇ। ਹੁਣ ਕੀ ਹੈ, ਜੀ ਕਰਦਾ ਹੈ ਕਿ ਗੁਰੂ ਕੋਲ ਵੀ ਜਾਣਾ, ਰੋਜ਼ ਆਉਣ ਦਾ ਸੁਭਾਅ ਹੈ ਜੀ। ਹੁਣ ਬਰਸਾਤ ਨੇ ਤੇਰੇ ਵੱਲ ਥੋੜੀ ਵੇਖਣਾ ਕਿ ਤੂੰ ਗੁਰੂ ਕੋਲ ਜਾਣਾ, ਮੈਂ ਉਹਨਾਂ ਤੇ ਰੁਕ ਜਾਂਗੀ। ਨਹੀਂ ਨਹੀਂ ਨਾ, ਉਹਨੇ ਤੇ ਆਪਣੇ ਹਿਸਾਬ ਨਾਲ ਆ ਜਾਣਾ। ਬਾਬਾ ਫਰੀਦ ਜੀ ਕਹਿੰਦੇ ਗਲੀਏ ਚਿੱਕੜ, ਜਿਹੜੀ ਗਲੀ ਚੋਂ ਨਿਕਲਣਾ ਹੈ ਉਸ ਗਲੀ ਵਿੱਚ ਚਿੱਕੜ ਹੈ, ਦੂਰ ਘਰ, ਜਿਸ ਪਿਆਰੇ ਕੋਲ ਜਾਣਾ ਹੈ ਉਹਦਾ ਘਰ ਬੜਾ ਦੂਰ ਹੈ। ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ। ਕਹਿੰਦੇ ਨੇ ਜਿਹਦੇ ਕੋਲ ਜਾਣਾ ਹੈ ਉਹਦੇ ਨਾਲ ਪਿਆਰ ਬੜਾ ਹੈ। ਆਖੋ ਸਤਨਾਮ ਸ੍ਰੀ ਅੱਗੇ ਕਹਿੰਦੇ ਚੱਲਾਂ ਤਾਂ ਭਿੱਜੈ ਕੰਬਲੀ।
ਵਾਹਿਗੁਰੂ।
ਕਹਿੰਦੇ ਮੈਂ ਜੇ ਜਾਣਾ ਵਾਂ ਤੇ ਮੇਰਾ ਉਹ ਕੱਪੜਾ ਭਿੱਜਦਾ ਹੈ, ਰਹਾਂ ਤਾਂ ਟੁੱਟੈ ਨੇਹੋ। ਕਹਿੰਦੇ ਜੇ ਮੈਂ ਰੁਕਦਾ ਤੇ ਮੇਰਾ ਉਹਦੇ ਨਾਲ ਪਿਆਰ ਟੁੱਟਦਾ, ਤੇ ਹੁਣ ਮੈਂ ਚਿੰਤਾ 'ਚ ਪੈ ਗਿਆ ਵੀ ਕਰਾਂ ਤੇ ਮੈਂ ਕਰਾਂ ਕੀ ਹੁਣ। ਸਮਝ ਰਹੇ ਹੋ ਨਾ ਜੀ ਸਾਰੇ? ਭਾਵ ਕਿ ਗੁਰਮੁਖ ਪਿਆਰਿਓ ਹੁਣ ਗੁਰੂ ਵੀ ਜ਼ਰੂਰੀ ਹੈ ਤੇ ਕੰਬਲੀ ਵੀ, ਚੀਜ਼ਾਂ ਤੇ ਦੋਨੋਂ ਹੀ ਜ਼ਰੂਰੀ ਨੇ ਨਾ। ਬਚਨ ਫਿਰ ਚੇਤੇ ਰੱਖਿਓ, ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੈ ਨੇਹੋ। ਅੱਗੇ ਨਾ ਥੋੜਾ ਵਕਤ ਸੋਚ ਕੇ ਫਿਰ ਫੈਸਲਾ ਕੀ ਕਰ ਲਿਆ ਜੀ, ਬੜੇ ਪਿਆਰ ਨਾਲ ਸੁਣਿਆ। ਆ ਪਿਆਰ ਹੈ ਜੀ ਗੁਰੂ ਦੀ ਨਾਲ। ਫੈਸਲਾ ਕੀ ਕਰ ਲਿਆ, ਭਿੱਜੋ ਸਿੱਜੋ ਕੰਬਲੀ, ਭਿੱਜੋ ਸਿੱਜੋ ਕੰਬਲੀ।
ਕੰਬਲੀ।
ਕਹਿੰਦੇ ਕੰਬਲੀ ਭਿੱਜਦੀ ਏ ਤੇ ਭਿੱਜ ਜਾਏ। ਕਹਿੰਦੇ ਭਿੱਜੋ ਸਿੱਜੋ ਕੰਬਲੀ, ਕਹਿੰਦੇ ਮੇਰੀ ਇਹ ਕੰਬਲੀ ਭਿੱਜਦੀ ਏ ਤੇ ਭਿੱਜ ਜਾਏ, ਮੈਨੂੰ ਕਹਿੰਦੇ ਕੋਈ ਚਿੰਤਾ ਨਹੀਂ। ਗੁਰਮੁਖ ਪਿਆਰਿਓ ਅੰਦਰ ਪਿਆਰ ਹੋਵੇ, ਅੰਦਰ ਪ੍ਰੀਤ ਹੋਵੇ, ਸੱਚ ਵਿੱਚ ਗੁਰਮੁਖ ਪਿਆਰਿਓ ਮਲਾਪ ਆਪਣੇ ਆਪ ਹੋ ਜਾਂਦਾ ਜੀ। ਅੰਦਰ ਖਿੱਚ ਹੋਵੇ ਨਾ, ਮੈਂ ਬੇਨਤੀ ਫਿਰ ਦੁਹਰਾ ਰਿਹਾ ਜੀ, ਜਿਨ੍ਹਾਂ ਦੇ ਅੰਦਰ ਖਿੱਚ ਜੇ ਉਹਨਾਂ ਵਾਸਤੇ ਠੰਡ ਕੀ ਕਹਿੰਦੀ ਹੈ ਜੀ, ਜਿਨ੍ਹਾਂ ਦੇ ਅੰਦਰ ਖਿੱਚ ਜੇ ਉਹਨਾਂ ਨੂੰ ਗਰਮੀ ਕੀ ਕਹਿੰਦੀ ਹੈ ਜੀ, ਜਿਨ੍ਹਾਂ ਦੇ ਅੰਦਰ ਪਿਆਰ ਜੇ ਅੰਮ੍ਰਿਤ ਵੇਲੇ ਉਹਨਾਂ ਨੇ ਆਪੇ ਹੀ ਉੱਠ ਜਾਣਾ ਜੀ। ਉਹਨਾਂ ਨੇ ਕਈ ਸੱਜਣ ਕਹਿੰਦੇ ਜੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਸਿੱਧੀ ਜੀ ਭਾਸ਼ਾ ਹੈ ਜੀ, ਪਿਆਰ ਨਹੀਂ ਹੈ ਬਸ, ਸੱਚਾਈ ਹੈ ਜੀ। ਮੈਂ ਇੱਕ ਸੌਖਾ ਜਿਹਾ ਤੁਹਾਡੇ ਨਾਲ ਤਰੀਕਾ ਸਾਂਝਾ ਕਰਦਾ ਹੁੰਦਾ ਨਾ, ਕਿਤਨੇ ਸੱਜਣ ਅੱਜ ਇਹ ਗੱਲ ਕਹਿੰਦੇ ਨੇ ਸਵੇਰੇ ਉੱਠਿਆ ਨਹੀਂ ਜਾਂਦਾ। ਮੈਂ ਇੱਕ ਬੇਨਤੀ ਕਰਾਂ ਜੀ, ਮਾਂ ਨਾਲ ਪਿਆਰ ਕਰਦੇ ਆ ਨਾ ਜੀ, ਬੋਲੋ ਨਾ ਸਾਰੇ ਜੀ, ਮਾਂ ਨਾਲ ਥੋੜਾ ਜਿਹਾ ਪਿਆਰ ਕਰਦੇ ਹੋ ਜਾਂ ਮੰਨ ਲਓ ਜਿੰਦ ਵਾਰਦੇ ਆ ਮਾਂ ਤੋਂ? ਥੋੜੀ ਜਿਹੀ ਆਵਾਜ਼ ਜਵਾਬ ਦਿਓ ਨਾ ਜੀ। ਜਾਨ ਵਾਰਦੇ ਆ ਨਾ ਮਾਂ ਤੋਂ? ਅੱਛਾ ਸੁਣਿਓ, ਜੇ ਉਹ ਮਾਂ ਤੈਨੂੰ ਸਵੇਰੇ 4 ਵਜੇ ਕਵੇ ਕਿ ਪੁੱਤ ਮੇਰਾ ਸਰੀਰ ਠੀਕ ਨਹੀਂ ਹੈ ਤੇ ਮੈਨੂੰ ਹਸਪੀਟਲ ਲੈ ਕੇ ਚੱਲ, ਕੀ ਤੂੰ ਉਦੋਂ ਮਾਂ ਨੂੰ ਕਹੇਂਗਾ ਕਿ ਮਾਂ ਮੈਥੋਂ ਉੱਠਿਆ ਨਹੀਂ ਜਾਂਦਾ? ਬੋਲੋ ਨਾ, ਸੱਚ ਦੱਸੋ ਨਾ। ਤੇਰੇ ਅੰਦਰੋਂ ਇਹ ਆਵਾਜ਼ ਆਏਗੀ ਕਿ ਮਾਂ ਮੈਥੋਂ ਉੱਠਿਆ ਨਹੀਂ ਜਾਂਦਾ, ਮੈਂ ਤੈਨੂੰ ਕਿਵੇਂ ਲੈ ਕੇ ਜਾਵਾਂ? ਇੱਕ ਸੈਕਿੰਡ ਦੇ ਵਿੱਚ ਛਾਲ ਮਾਰ ਕੇ ਖੜਾ ਹੋ ਜਾਏਗਾ। ਮਾਂ ਨੇ ਆਵਾਜ਼ ਮਾਰੀ ਕਿ ਪੁੱਤ ਮੈਂ ਠੀਕ ਨਹੀਂ। ਅੱਛਾ ਦੂਜੀ ਬੇਨਤੀ, ਹੁਣ ਤੂੰ ਉੱਠਿਆ ਕਿਉਂ ਹੈ? ਸਰੀਰ ਤੇਰਾ ਉਹੀ ਹੈ ਨਾ ਜਿਹੜਾ ਤੂੰ ਰੋਜ਼ ਕਹਿੰਦਾ ਕਿ ਉੱਠਿਆ ਨਹੀਂ ਜਾਂਦਾ, ਬੋਡੀ ਤੇਰੀ ਉਹੀ ਹੈ, ਘਰ ਤੇਰਾ ਉਹੀ ਹੈ, ਹੁਣ ਕਿਵੇਂ ਉੱਠਿਆ? ਜਵਾਬ ਆਏਗਾ, ਮਾਂ ਚਾਹੀਦੀ ਹੈ, ਮਾਂ ਦੀ ਲੋੜ ਹੈ। ਇਹ ਨਾ ਹੋਵੇ ਕਿਤੇ ਕਵੇਲਾ ਹੋ ਜਾਏ, ਕਿਤੇ ਮਾਂ ਨੂੰ ਕੁਝ ਹੋ ਜਾਏ। ਤੂੰ ਭੱਜਦਾ ਹੈ। ਸੱਚ ਵਿੱਚ ਜਿਨ੍ਹਾਂ ਦਾ ਗੁਰੂ ਨਾਲ ਪਿਆਰ ਜੇ ਆਪਣੇ ਆਪ ਉੱਠਦੇ ਨੇ ਜੀ। ਸੱਚੇ ਪਾਤਸ਼ਾਹ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਐ ਭਾਈ, ਸੱਚੇ ਪਾਤਸ਼ਾਹ ਦੇ ਨਾਲ ਪਿਆਰ ਕਰ, ਜਦੋਂ ਤੇਰਾ ਪਿਆਰ ਬਣ ਗਿਆ ਉਦਣ ਕੋਈ ਵੀ